ਕਦੇ ਤੁਸੀਂ ਸੁਣਿਆ ਕਿਸੇ ਬੰਦੇ ਤੋਂ ਵੀ ਮੈਨੂੰ ਹਸਪੀਟਲ ਜਾਣ ਦਾ ਬਹੁਤ ਸ਼ੌਂਕ ਆ? ਜਾਂ ਤੁਸੀਂ ਕਦੇ ਸੁਣਿਆ ਹੋਊ ਕਿਸੇ ਤੋਂ ਵੀ ਮੈਨੂੰ ਥਾਣਿਆਂ ਦੇ ਵਿੱਚ ਜਾਣ ਦਾ ਬੜਾ ਸ਼ੌਂਕ ਆ? ਨਹੀਂ ਸੁਣਿਆ ਹੋਵੇਗਾ। ਕਾਰਨ ਕਿਉਂਕਿ ਥਾਣੇ ਦੇ ਵਿੱਚ ਬੰਦਾ ਜਾਂਦਾ ਜਦੋਂ ਬੰਦਾ ਫਸਦਾ, ਮਜਬੂਰੀ। ਹਸਪੀਟਲ ਦੇ ਵਿੱਚ ਬੰਦਾ ਉਦੋਂ ਜਾਂਦਾ ਜਦੋਂ ਕੋਈ ਬਿਮਾਰ ਠਮਾਰ ਹੁੰਦਾ, ਮਜਬੂਰੀ। ਹਾਂ, ਇੱਕ ਗੱਲ ਅਲੱਗ ਆ, ਮੈਨੂੰ ਛੋਟੇ ਹੁੰਦੇ ਨੂੰ ਥੋੜ੍ਹਾ ਜਿਹਾ ਇੱਕ ਸ਼ੌਂਕ ਸੀ ਵੀ ਮੈਂ ਬਿਮਾਰ ਹੋਵਾਂ ਤਾਂ ਮੈਨੂੰ ਖਿਚੜੀ ਮਿਲੂਗੀ। ਮੈਂ ਭਾਲਦਾ ਰਹਿੰਦਾ ਸੀ ਮੈਂ ਜਲਦੀ ਤੋਂ ਜਲਦੀ ਬਿਮਾਰ ਹੋਵਾਂ ਤਾਂ ਮੈਨੂੰ ਖਿਚੜੀ ਮਿਲੂ। ਆਮ ਦਿਨਾਂ 'ਚ ਅਗਰ ਕਹਿੰਦੇ ਸੀ ਵੀ ਖਿਚੜੀ ਖਾਣੀ, ਖਿਚੜੀ ਬਣਾ ਕੇ ਦਿਓ, ਤਾਂ ਕਹਿੰਦੇ ਇਹ ਤਾਂ ਬਿਮਾਰਾਂ ਦਾ ਖਾਈ ਆ, ਤੂੰ ਕੀ ਲੈਣਾ ਖਾ ਕੇ। ਸੋ ਗੱਲ ਮੈਂ ਕਰ ਰਿਹਾ ਸੀ ਮਜਬੂਰੀ। ਬੰਦਾ ਜਦੋਂ ਦਿਲ ਜਿਹਾ ਟੁੱਟਦਾ ਉਦੋਂ ਫਿਰ ਬੜੇ ਫੈਂਟਰ ਛੱਡਦਾ ਹੈ। ਇਹ ਦੇਖਣ ਵਾਲਾ ਹੁੰਦਾ ਇਹਦੀ ਐਕਟਿੰਗ। ਸਾਈਡ ਤੇ ਅਗਰ ਕੈਮਰਾ ਲੱਗਾ ਹੋਵੇ ਨਾ, ਤਾਂ ਇਹਨੂੰ ਬੰਦਾ ਦੇਖੇ ਧਿਆਨ ਨਾਲ ਵੀ ਬੰਦਾ ਕਿਹੋ ਜਿਹੀ ਹਰਕਤਾਂ ਕਰਦਾ। ਬੜਾ ਫਿਰ ਸੋਸ਼ਲ ਮੀਡੀਆ ਤੇ ਭੁਚਾਲ ਲਿਆਉਂਦਾ ਹੈ ਵੀ ਮੇਰਾ ਤਾਂ ਮਾਲਕਾ ਤੂੰ ਹੀ ਆ, ਹੋਰ ਨਹੀਂ ਹੁਣ ਕਿਸੇ ਦਾ, ਹੋਰ ਕਿਸੇ ਦੇ ਸਾਨੂੰ ਕੋਈ ਡੋਰਾ ਨਹੀਂ, ਕੋਈ ਆਸ ਨਹੀਂ, ਤੇਰੇ ਤੇ ਹੀ ਆ ਬਸ। ਇਹ ਫਿਰ ਬੜਾ ਉਦੋਂ ਫਿਰ ਫੈਂਟਰ ਫੁੰਟਰ ਛੱਡਦੇ ਆ, ਬੜਾ ਕੁਛ ਕਰਦੇ ਆ ਇਹ। ਵੀ ਜਦੋਂ ਤੂੰ ਸੌਖਾ ਸੀ ਉਸ ਟਾਈਮ ਤੈਨੂੰ ਕਦੇ ਮਾਲਕ ਚੇਤੇ ਆਇਆ? ਨਹੀਂ ਆਇਆ। ਮਾਲਕ ਚੇਤੇ ਕਦੋਂ ਆਉਂਦਾ? ਜਦੋਂ ਔਖਿਆਈ ਹੁੰਦੀ ਆ। ਉਹੀ ਹਿਸਾਬ ਸਾਡਾ ਜਿਸ ਤਰ੍ਹਾਂ ਅਸੀਂ ਹਸਪੀਟਲ ਤੇ ਥਾਣਿਆਂ ਦੀ ਗੱਲ ਕਰ ਰਹੇ ਹਾਂ, ਜਦੋਂ ਬੰਦਾ ਫਸਦਾ ਤੇ ਫਿਰ ਚੇਤੇ ਆਉਂਦਾ, ਮਾਲਕ ਵੀ ਉਦੋਂ ਹੀ ਚੇਤੇ ਆਉਂਦਾ ਤੇ ਜਦੋਂ ਦਿਲ ਜਿਹਾ ਟੁੱਟਦਾ। ਫਿਰ ਇਹ ਕਹਿੰਦਾ ਮਾਲਕਾ ਤੇ ਹੁਣ ਤੇ ਤੇਰੇ ਦੀ ਡੋਰਾਂ, ਕਿਉਂਕਿ ਸਾਡਾ ਕੋਈ ਬਣਿਆ ਨਹੀਂ, ਤੂੰ ਹੀ ਆ ਸਾਡਾ। ਤੇ ਮਾਲਕ ਇਹਨਾਂ ਨੂੰ ਬਿਠਾ ਕੇ ਕਦੇ ਪੁੱਛੇ ਵੀ ਤੂੰ ਮੇਰਾ ਕਿੱਦੇ ਬਣਿਆ ਸੀ? ਜਿਹੜਾ ਤੂੰ ਕਹਿੰਦਾ ਨਾ ਵੀ ਮੇਰਾ ਕੋਈ ਬਣਿਆ ਨਹੀਂ, ਇਹ ਚੀਜ਼ ਤਾਂ ਫਿਰ ਮੈਂ ਵੀ ਕਹਿੰਦਾ ਵੀ ਮੇਰੇ ਤਾਂ ਵਿਰਲੇ ਹੀ ਆ ਭਾਈ ਜਿਹੜੇ ਮੇਰੇ ਬਣੇ ਆ ਪ੍ਰੇਮ ਦੇ ਸੌਦੇ, ਕਿਉਂਕਿ ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਬਾਕੀ ਤਾਂ ਮਾਫ ਕਰਨਾ ਮੇਰੇ ਮੂੰਹ ਚੋਂ ਨਿਕਲ ਜਾਂਦਾ। ਮੈਂ ਦੇਖਦਾ ਵੀ ਕਈ ਚੁਪਹਿਰੇ ਵੀ ਕੱਟਦੇ ਆ, ਕਿੰਨਾ ਕਿੰਨਾ ਉਹ ਤਪ ਵੀ ਕਰਦੇ ਆ, ਧਿਆਨ ਵੀ ਕਰਦੇ ਆ, ਪਰ ਅਖੀਰ ਤੇ ਕੋਈ ਨਾ ਕੋਈ ਮੰਗ ਹੁੰਦੀ ਉਹਨਾਂ ਦੀ। ਕੋਈ ਸਿਰਫ ਮਨ ਦੀ ਸ਼ਾਂਤੀ ਲਈ ਕਰਦਾ, ਕੋਈ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਲਈ ਕਰਦਾ। ਸਭ ਦੇ ਅਲੱਗੋ ਅਲੱਗ ਅਲੱਗੋ ਅਲੱਗ ਕੋਈ ਨਾ ਕੋਈ ਇਹਨਾਂ ਦੇ ਮਨ ਦੇ ਵਿੱਚ ਡਿਮਾਂਡਾਂ। ਪ੍ਰੇਮ ਵਾਲੇ ਸੌਦੇ ਬਹੁਤ ਥੋੜ੍ਹੇ ਆ। ਹੁਣ ਮਾਲਕ ਉਹਨਾਂ ਨੂੰ ਪੁੱਛੇ ਵੀ ਤੂੰ ਮੇਰਾ ਕਿੱਦੇ ਬਣਿਆ ਸੀ? ਬਣਿਆ ਤੂੰ ਮੇਰਾ ਅੱਜ ਵੀ ਨਹੀਂ, ਅੱਜ ਵੀ ਤੂੰ ਤਾਂ ਆਇਆ ਕਿਉਂਕਿ ਤੂੰ ਫਸਿਆ।
ਤੇਰਾ ਸਾਥ ਦੇਣ ਨੂੰ ਕੋਈ ਹੋਰ ਹੈ ਨਹੀਂ ਇਸ ਟਾਈਮ, ਤਾਂ ਕਰਕੇ ਤੈਨੂੰ ਮੇਰਾ ਚੇਤਾ ਆਇਆ ਵੀ ਹਾਂ ਵੀ ਹੁਣ ਮਾਲਕ ਰਹਿ ਗਿਆ ਤੇ ਮਾਲਕ ਨੂੰ ਹੁਣ ਆਪਾਂ ਗੱਲਾਂ ਕਰ ਲਓ, ਮਾਲਕ ਦਾ ਕੀ ਆ। ਇਹਨੂੰ ਤਾਂ ਦੋ ਅਰਦਾਸ ਕਹਿ ਦਈਏ ਵੀ ਅਸੀਂ ਅਰਦਾਸ ਕੀਤੀ ਆ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਫਿਰ ਅਸੀਂ ਨਿਮਾਣੇ ਬਣ ਜਾਂਦੇ ਹਾਂ, ਅਸੀਂ ਫਲਾਣੇ ਬਣ ਜਾਂਦੇ ਹਾਂ। ਚਤਰਾਈਆਂ ਸਿਆਣਪਾਂ ਉੱਥੇ ਨਹੀਂ ਚੱਲਦੀਆਂ। ਸਾਰਾ ਦਿਨ ਠੱਗੀਆਂ ਠੋਰੀਆਂ ਕਰਨੀਆਂ ਤੇ ਫਿਰ ਦੇਖਣ ਵਾਲੇ ਹੁੰਦੇ ਆ ਪੰਛੀਆਂ ਨੂੰ ਦਾਣਾ ਪਾਉਂਦੇ ਵੀ ਪੰਛੀ ਦਾਣਾ ਚੁਗਦੇ ਆ ਜੀ, ਇਹ ਅਸੀਂ ਬਹੁਤ ਦਾਨੀ ਆ ਜੀ, ਇਹ ਬੜੇ ਅਸੀਂ ਪੁੰਨ ਕਰਦੇ ਆ। ਤੇ ਬੰਦਿਆਂ ਦੇ ਰੱਬ ਬਹੁਤੇ ਨੇ, ਪਰ ਰੱਬ ਦਾ ਬੰਦਾ ਕੋਈ ਨਹੀਂ। ਬੰਦਿਆਂ ਨੇ ਬੜੇ ਰੱਬ ਬਣਾਏ ਹੋਏ ਆ। ਸੋ ਪ੍ਰੇਮ ਵਾਲੇ ਸੌਦੇ, ਸੋ ਕੋਸ਼ਿਸ਼ ਇਹ ਰੱਖੋ, ਸੁੱਖ ਹੋਵੇ ਦੁੱਖ ਹੋਵੇ, ਇੱਕੋ ਜਿਹੀ ਬਿਰਤੀ ਰੱਖੋ, ਸਮ ਬਿਰਤੀ। ਇਹ ਹੋਏਗੀ ਸਿਮਰਨ ਦੇ ਨਾਲ। ਸਿਮਰਨ ਗੁਰੂ ਦੀ ਕਿਰਪਾ ਆ, ਗੁਰੂ ਦੀ ਕਿਰਪਾ ਤੋਂ ਬਗੈਰ ਇਹ ਚੀਜ਼ਾਂ ਨਹੀਂ ਹੋਣੀਆਂ। ਉਦਮ ਸਾਡਾ ਕੰਮ ਹੈ, ਕਿਰਪਾ ਗੁਰੂ ਦੀ ਹੈ, ਪੂਰੀ ਗੁਰੂ ਨੇ ਪਾਉਣੀ ਆ। ਆਪਣਾ ਕੰਮ ਸਿਰਫ ਇੱਕ ਕਦਮ ਪੁੱਟਣਾ ਤੇ ਗਾਂਹ ਵਾਲਾ ਕੰਮ ਉਹ ਮਾਲਕ ਦਾ ਆ। ਉਹ ਮਾਲਕ ਆਪੇ ਫਿਰ ਹੱਥ ਫੜਦਾ ਤੇ ਉਂਗਲ ਆਪਾਂ ਆਪਦੀ ਮਾਲਕ ਨੂੰ ਫੜਾ ਦਿਓ ਤੇ ਆਪੇ ਮਾਲਕ ਆਪਾਂ ਨੂੰ ਪਾਰ ਲਾਊਗਾ। ਸੋ ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।